ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਤੇ ਸੱਚ ਦਾ ਮਾਰਗ ਦੱਸਦੇ ਹੋਏ ਚੰਬੇ ਪਹੁੰਚੇ। ਚੰਬਾ ਅੱਜਕੱਲ੍ਹ ਹਿਮਾਚਲ ਪ੍ਰਦੇਸ਼ ਵਿੱਚ ਹੈ। ਉਸ ਵਕਤ ਚੰਬਾ ਰਿਆਸਤ ਦੀ ਰਾਜਧਾਨੀ ਵੀ ਚੰਬਾ ਹੀ ਸੀ। ਇਹ ਸੁੰਦਰ ਪਹਾੜੀ ਸ਼ਹਿਰ ਦਰਿਆ ਰਾਵੀ ਦੇ ਕੰਢੇ ਤੇ ਹੈ। ਇੱਥੋਂ ਦੇ ਲੋਕ ਭੋਲੇ ਭਾਲੇ ਪਹਾੜੀਏ ਦੇਵੀ ਦੇਵਤਿਆਂ ਦੇ ਪੁਜਾਰੀ ਸਨ। ਉਹ ਸੀਤਲਾ ਦੇਵੀ ਦੀ ਪੂਜਾ ਕਰਦੇ ਸਨ। ਗੁਰੂ ਪਿਆਰਿਓ, ਇੱਕ ਵੱਡਾ ਮੰਦਰ ਸੀ। ਉਸ ਮੰਦਰ ਵਿੱਚ ਸਵੇਰੇ ਤੇ ਸ਼ਾਮ ਨੂੰ ਬੜਾ ਹੀ ਭਾਰੀ ਇਕੱਠ ਹੁੰਦਾ ਸੀ। ਅਗਸਤ ਦੇ ਮਹੀਨੇ ਦਰਿਆ ਦੇ ਕੰਢੇ ਇੱਕ ਵੱਡਾ ਕੌਮੀ ਮੇਲਾ ਹੁੰਦਾ ਹੈ। ਉਹ ਮੇਲਾ ਵੀ ਉਸ ਸਮੇਂ ਹੋ ਰਿਹਾ ਸੀ। ਉਸ ਸਮੇਂ ਰਾਜੇ ਰਾਣੀਆਂ ਵੀ ਆਮ ਲੋਕਾਂ ਵਾਂਗੂ ਮੰਦਰ ਵਿੱਚ ਆਉਂਦੇ ਸਨ। ਗੁਰੂ ਜੀ ਆਪਣੇ ਸੁਭਾਅ ਨਾਲ ਮੰਦਰ ਦੇ ਬਾਹਰ ਜਾ ਕੇ ਬੈਠ ਗਏ ਅਤੇ ਕੁਝ ਦੇਰ ਬਾਅਦ ਮਹਾਰਾਜ ਨੇ ਭਾਈ ਮਰਦਾਨੇ ਜੀ ਨੂੰ ਆਖਿਆ, "ਮਰਦਾਨਿਆ, ਰਬਾਬ ਛੇੜ।" ਤਾਂ ਭਾਈ ਮਰਦਾਨੇ ਜੀ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ ਅਤੇ ਗੁਰੂ ਜੀ ਨੇ ਰੱਬੀ ਬਾਣੀ ਦਾ ਕੀਰਤਨ ਸ਼ੁਰੂ ਕਰ ਦਿੱਤਾ। ਪਹਾੜੀਏ ਲੋਕ ਰਾਗ ਦੇ ਬੜੇ ਪ੍ਰੇਮੀ ਹੁੰਦੇ ਹਨ। ਰਾਗ ਦੀ ਧੁਨ ਸੁਣ ਕੇ ਉਹ ਸਾਰੇ ਇਕੱਠੇ ਹੋ ਕੇ ਗੁਰੂ ਜੀ ਦੇ ਚਾਰੇ ਪਾਸੇ ਆ ਕੇ ਬੈਠ ਗਏ। ਬਹੁਤ ਚਿਰ ਬਾਣੀ ਦਾ ਕੀਰਤਨ ਸੁਣਾਉਣ ਪਿੱਛੋਂ ਗੁਰੂ ਜੀ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੇ ਆਖਿਆ, "ਹੇ ਪੁਰਖੋ, ਕੁਦਰਤ ਨੇ ਤੁਹਾਡੇ ਦੇਸ਼ ਨੂੰ ਬੜਾ ਹਰਾ ਭਰਾ, ਸ਼ਾਂਤੀ ਤੇ ਸੀਤਲ ਵਾਯੂ ਮੰਡਲ ਵਾਲਾ ਬਣਾਇਆ ਹੈ। ਕੁਦਰਤ ਦੀ ਗੋਦੀ ਵਿੱਚ ਖੇਡਦੇ ਹੋਏ ਵੀ ਤੁਸੀਂ ਕੁਦਰਤ ਨੂੰ ਨਹੀਂ ਸਮਝਦੇ। ਇਹ ਤੁਹਾਡੀ ਅਗਿਆਨਤਾ ਹੈ। ਪਿਤਾ ਦੀ ਗੋਦੀ ਵਿੱਚ ਬੈਠਾ ਹੋਇਆ ਬੱਚਾ ਜਿਵੇਂ ਇਹ ਨਹੀਂ ਸਮਝਦਾ ਕਿ ਉਹ ਪਿਤਾ ਕੋਲ ਬੈਠਾ ਹੈ, ਫਿਰ ਕਿਸੇ ਵੱਲ ਦੌੜਨ ਦਾ ਯਤਨ ਕਰਦਾ ਹੈ। ਭਰਮ ਤੇ ਅਗਿਆਨਤਾ ਨੇ ਤੁਹਾਨੂੰ ਪਰਮਾਤਮਾ ਤੋਂ ਦੂਰ ਕੀਤਾ ਹੋਇਆ ਹੈ। ਪੱਥਰ ਦੀਆਂ ਦੇਵੀਆਂ ਨੂੰ ਤੁਸੀਂ ਪੂਜਦੇ ਹੋ ਤੇ ਉਸ ਨੂੰ ਪਰਮਾਤਮਾ ਸਮਝਦੇ ਹੋ। ਭਲਾ ਦੱਸੋ, ਇਹ ਕਿਵੇਂ ਪਰਮਾਤਮਾ ਦਾ ਰੂਪ ਹੈ? ਜਦੋਂ ਕੋਈ ਮਨੁੱਖ ਇੱਕ ਭਾਰੀ ਚੀਜ਼ ਫੜ ਕੇ ਦੇਵਤਾ ਨੂੰ ਤੋੜਦਾ ਹੈ। ਇਹ ਜੋ ਦੇਵੀ ਦੇਵਤਿਆਂ ਦੀ ਮੂਰਤੀਆਂ ਮੰਦਰਾਂ ਵਿੱਚ ਤੁਸੀਂ ਰੱਖੀਆਂ ਹਨ, ਇਹ ਸਭ ਮਾਇਆ ਮੰਗਣ ਵਾਸਤੇ ਹਨ। ਚਲਾਕ ਪੰਡਤਾਂ ਨੇ ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਵਾਸਤੇ ਮੁਕਤੀ ਦੇ ਨਾਮ ਉੱਤੇ ਇਹ ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ ਹਨ।
ਇਹ ਗੱਲ ਯਾਦ ਰੱਖੋ ਕਿ ਮੌਤ ਨੇ ਸਾਰਿਆਂ ਨੂੰ ਮਾਰ ਲੈਣਾ ਹੈ। ਇਹਨਾਂ ਮੰਦਰਾਂ ਨੂੰ ਵੀ ਢਾਹ ਢੇਰੀ ਕਰ ਦੇਣਾ ਹੈ। ਜਿਸ ਨੇ ਮੌਤ ਕੋਲੋਂ ਬਚਣਾ ਹੈ, ਉਹ ਗੁਰੂ ਜੀ ਦੀ ਸ਼ਰਨ ਲੱਗਣ ਤੇ ਉਸ ਪਰਮਾਤਮਾ ਨੂੰ ਸਮਝਣ ਅਤੇ ਉਹਦਾ ਸਿਮਰਨ ਕਰਨ, ਜਿਹੜਾ ਪਰਮਾਤਮਾ ਸਦਾ ਅਮਰ ਹੈ, ਜਿਸ ਦਾ ਹਿਸਾਬ ਨਹੀਂ ਹੋ ਸਕਦਾ, ਜੋ ਕੁਦਰਤ ਦੇ ਹਰ ਇੱਕ ਅੰਗ ਵਿੱਚ ਵਸਿਆ ਹੋਇਆ ਹੈ। ਬਸ ਐਸੇ ਪਰਮਾਤਮਾ ਨੂੰ ਚੇਤੇ ਕਰੋ, ਜੋ ਨਾ ਕਦੇ ਮਰਦਾ ਹੈ ਤੇ ਨਾ ਕਦੇ ਜੰਮਦਾ ਹੈ। ਰਾਜੇ, ਬਾਦਸ਼ਾਹ, ਨਵਾਬ, ਅਮੀਰ, ਜੋ ਵੀ ਵੱਡੇ ਵੱਡੇ ਲੋਕ ਦਿਸ ਰਹੇ ਹਨ ਤੇ ਮੰਦਰਾਂ ਦੇ ਪੁਜਾਰੀ ਪਾਂਡੇ ਹਨ, ਇਹਨਾਂ ਵਿੱਚੋਂ ਕਿਸੇ ਨੇ ਨਹੀਂ ਰਹਿਣਾ, ਨਾ ਰਹੇ ਹਨ। ਪਰਮਾਤਮਾ ਦੇ ਸਿਮਰਨ ਤੋਂ ਭੁੱਲੇ ਹੋਏ ਹੋਣ ਕਰਕੇ ਦਰਗਾਹ ਵਿੱਚ ਇਹਨਾਂ ਨੂੰ ਬੇਅੰਤ ਦੁੱਖ ਭੋਗਣੇ ਪੈਣਗੇ। ਉਹੀ ਬਚ ਸਕਦੇ ਹਨ ਜੋ ਪਰਮਾਤਮਾ ਦਾ ਸਿਮਰਨ ਕਰਦੇ ਹਨ। ਗੁਰੂ ਪਿਆਰਿਓ, ਜਿਸ ਵੇਲੇ ਗੁਰੂ ਜੀ ਇਹ ਉਪਦੇਸ਼ ਕਰ ਰਹੇ ਸਨ, ਉਸ ਵੇਲੇ ਰੱਬੀ ਸਬਬ ਨਾਲ ਉੱਥੋਂ ਦਾ ਰਾਜਾ ਵੀ ਆ ਗਿਆ। ਉਹ ਮੰਦਰ ਵਿੱਚ ਦੇਵੀ ਦੀ ਪੂਜਾ ਕਰਨ ਵਾਸਤੇ ਆਇਆ ਸੀ ਤੇ ਚੜ੍ਹਾਵੇ ਵਾਸਤੇ ਉਸ ਕੋਲ ਅਨੇਕਾਂ ਤਰ੍ਹਾਂ ਦੀ ਸਮੱਗਰੀ ਤੇ ਭਾਰੀ ਧਨ ਦੌਲਤ ਵੀ ਸੀ। ਉਸ ਵਕਤ ਗੁਰੂ ਜੀ ਨੇ ਇੱਕ ਸ਼ਬਦ ਉੱਚੀ ਆਵਾਜ਼ ਵਿੱਚ ਉਚਾਰਿਆ। ਉਸ ਦਾ ਭਾਵ ਇਹ ਸੀ, ਓ ਪੁਰਸ਼ੋ, ਇਹਨਾਂ ਪੱਥਰਾਂ ਦੀ ਪੂਜਾ ਕਰਨ ਵਾਲਿਓ, ਥੋੜ੍ਹਾ ਸੋਚੋ, ਦੇਵੀ ਦੇਵਤਿਆਂ ਦੀ ਪੂਜਾ ਕਰਨ ਤੇ ਤੁਹਾਨੂੰ ਕੀ ਲਾਭ ਮਿਲੇਗਾ ਜਾਂ ਜੋ ਤੁਸੀਂ ਮੰਗਦੇ ਹੋ ਉਹਨਾਂ ਨੇ ਕੀ ਦੇਣਾ ਹੈ। ਜਿਸ ਤਰ੍ਹਾਂ ਇਹ ਆਪ ਹੀ ਪਾਣੀ ਵਿੱਚ ਡੁੱਬ ਜਾਂਦੇ ਹਨ, ਉਸ ਤਰ੍ਹਾਂ ਹੀ ਪੂਜਾ ਕਰਨ ਵਾਲਿਆਂ ਨੂੰ ਡੋਬ ਲੈਂਦੇ ਹਨ। ਰਾਜਾ ਗੁਰੂ ਜੀ ਦੇ ਬਚਨ ਸੁਣ ਕੇ ਖੜ੍ਹਾ ਹੋ ਗਿਆ। ਲੋਕਾਂ ਦਾ ਇਕੱਠ ਵੇਖ ਕੇ ਬੜਾ ਹੈਰਾਨ ਹੋਇਆ। ਮੰਦਰ ਵੱਲ ਜਾਣ ਤੋਂ ਪਹਿਲਾਂ ਉਸਨੇ ਗੁਰੂ ਜੀ ਨੂੰ ਪੁੱਛਿਆ, ਹੇ ਅਤੀਤ, ਤੁਸੀਂ ਕੌਣ ਹੋ? ਮੇਰੇ ਹੁਕਮ ਤੋਂ ਬਿਨਾਂ ਮੰਦਰ ਦੇ ਸਾਹਮਣੇ ਪੂਜੇ ਦੇਵਤਾ ਦੇ ਵਿਰੁੱਧ ਤੁਸੀਂ ਕਿਉਂ ਕੁਝ ਬੋਲ ਰਹੇ ਹੋ? ਪਰ ਗੁਰੂ ਜੀ ਚਾਹੁੰਦੇ ਸਨ ਕਿ ਕੋਈ ਰਾਜਾ ਜਾਂ ਪੁਜਾਰੀ ਉਹਨਾਂ ਨਾਲ ਗਿਆਨ ਚਰਚਾ ਛੇੜੇ। ਗੁਰੂ ਜੀ ਨੇ ਰਾਜੇ ਨੂੰ ਅੱਗੇ ਬੁਲਾ ਲਿਆ ਤੇ ਕਿਹਾ, ਹੇ ਰਾਜਨ, ਸਾਧੂ ਨਾਲ ਬਚਨ ਬਿਲਾਸ ਧੀਰਜ ਨਾਲ ਕਰਨੇ ਚਾਹੀਦੇ ਹਨ। ਮੈਂ ਪਰਮਾਤਮਾ ਦਾ ਭੇਜਿਆ ਹੋਇਆ ਇੱਕ ਪੁਰਸ਼ ਹਾਂ। ਮੈਂ ਸੱਚ ਦਾ ਪ੍ਰਚਾਰ ਕਰਦਾ ਹਾਂ, ਝੂਠ ਦਾ ਨਹੀਂ। ਕੀ ਪੱਥਰ ਦੀ ਮੂਰਤ ਟੁੱਟਦੀ ਨਹੀਂ ਹੈ ਤੇ ਡੋਬ ਨਹੀਂ ਸਕਦੀ? ਗੁਰੂ ਪਿਆਰਿਓ, ਰਾਜਾ ਗੁਰੂ ਜੀ ਦੇ ਚਿਹਰੇ ਦਾ ਪ੍ਰਭਾਵ, ਨੈਣਾਂ ਦਾ ਨੂਰ ਤੇ ਹਿਰਦੇ ਦੀ ਸੱਚਾਈ ਦੀ ਝਾਲ ਝੱਲ ਨਾ ਸਕਿਆ। ਉਸ ਨੂੰ ਕੋਈ ਗੱਲ ਨਾ ਆਈ। ਉਹ ਅੱਗੇ ਹੋ ਕੇ ਗੁਰੂ ਜੀ ਦੇ ਕੋਲ ਬੈਠ ਗਿਆ ਤੇ ਪੁੱਛਣ ਲੱਗਾ, ਮਹਾਰਾਜ, ਫਿਰ ਤੁਹਾਡਾ ਭਗਵਾਨ ਕੈਸਾ ਹੈ ਤੇ ਕਿਸ ਤਰ੍ਹਾਂ ਪਾਇਆ ਜਾਂਦਾ ਹੈ? ਗੁਰੂ ਜੀ ਨੇ ਰਾਜੇ ਨੂੰ ਆਪਣੇ ਭਗਵਾਨ ਦੀ ਪਛਾਣ ਮੂਲ ਮੰਤਰ ਸਾਹਿਬ ਜੀ ਦੀ ਇੱਕ ਤੁਕ ਪੜ੍ਹ ਕੇ ਕਰਾਈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਦੋਂ ਗੁਰੂ ਜੀ ਨੇ ਇਸ ਸ਼ਬਦ ਦਾ ਪਰਮਾਰਥ ਕੀਤਾ ਤਾਂ ਰਾਜੇ ਦੇ ਕਪਾਟ ਖੁੱਲ੍ਹ ਗਏ। ਰਾਜੇ ਨੇ ਰਾਣੀਆਂ ਸਮੇਤ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਰਾਜ ਮਹਿਲਾਂ ਵਿੱਚ ਆਪਣੇ ਚਰਨ ਪਾਉਣ ਵਾਸਤੇ ਆਖਿਆ। ਗੁਰੂ ਜੀ ਰਾਜੇ ਦੀ ਬੇਨਤੀ ਸੁਣ ਕੇ ਉਸ ਦੇ ਮਹਿਲਾਂ ਵਿੱਚ ਗਏ ਤੇ ਰਾਜੇ ਨੂੰ ਸਤਨਾਮ ਦਾ ਜਾਪ ਕਰਾਇਆ। ਰਾਜੇ ਨੇ ਗੁਰੂ ਜੀ ਦੇ ਬਚਨ ਮੰਨ ਕੇ ਇੱਕ ਧਰਮਸ਼ਾਲਾ ਬਣਵਾਈ ਤੇ ਦੇਵੀ ਦੇਵਤਿਆਂ ਦੀ ਪੂਜਾ ਛੱਡ ਦਿੱਤੀ। ਬਾਅਦ ਵਿੱਚ ਉਹ ਗੁਰੂ ਜੀ ਦਾ ਸਿੱਖ ਬਣ ਗਿਆ। ਗੁਰੂ ਪਿਆਰਿਓ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇੱਕ ਛੋਟੀ ਜਿਹੀ ਸਾਖੀ ਹੋਰ ਸਰਵਣ ਕਰੋ। ਗੁਰੂ ਪਿਆਰਿਓ, ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਇੱਕ ਦਿਨ ਦਰਬਾਰ ਵਿੱਚ ਸਿੰਘਾਸਣ ਤੇ ਬਿਰਾਜਮਾਨ ਸਨ। ਇੱਕ ਪੰਡਤ ਆਇਆ ਤੇ ਮਹਾਰਾਜ ਨੂੰ ਸਵਾਲ ਕਰਦਾ ਹੈ, ਕਹਿੰਦਾ, ਮਹਾਰਾਜ, ਗੁਰੂ ਨਾਨਕ ਸਾਹਿਬ ਨੇ ਤਾਂ ਆਪਣੀ ਇਲਾਹੀ ਬਾਣੀ ਨਾਲ ਜਗਤ ਦੇ ਹਿਰਦੇ ਤਾਰ ਦਿੱਤੇ, ਤੁਸਾਂ ਤਲਵਾਰ ਕਿਉਂ ਚੁੱਕੀ ਹੈ? ਤਾਂ ਪਿੱਛੇ ਬੈਠਾ ਸੁਥਰੇ ਸ਼ਾਹ ਬੋਲ ਪਿਆ। ਤਾਂ ਪੰਡਤ ਕਹਿੰਦਾ ਹੈ, ਮਹਾਰਾਜ, ਪਿੱਛੇ ਬੈਠਾ ਹੋਇਆ ਇਹ ਮੇਰਾ ਮਜ਼ਾਕ ਉਡਾ ਰਿਹਾ ਹੈ। ਤਦ ਗੁਰੂ ਜੀ ਕਹਿੰਦੇ, ਚੱਲ ਫਿਰ ਦੁਬਾਰਾ ਸਵਾਲ ਕਰ। ਤਾਂ ਪੰਡਤ ਨੇ ਕਿਹਾ, ਮਹਾਰਾਜ, ਤੁਸੀਂ ਤਲਵਾਰ ਕਿਉਂ ਚੁੱਕੀ ਹੈ? ਤਾਂ ਸੁਥਰੇ ਸ਼ਾਹ ਫੇਰ ਬੋਲ ਪਿਆ। ਫਿਰ ਪੰਡਤ ਨੇ ਉੱਠ ਕੇ ਇੱਕ ਡੰਡਾ ਚੁੱਕ ਲਿਆ, ਕਹਿੰਦਾ, ਜੇਕਰ ਤੂੰ ਹੁਣ ਬੋਲਿਆ ਤਾਂ ਮੈਂ ਡੰਡਾ ਮਾਰੂੰਗਾ। ਤਦ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਇਹ ਹੀ ਤੇਰੇ ਸਵਾਲ ਦਾ ਜਵਾਬ ਹੈ ਕਿ ਤੈਨੂੰ ਤਾਂ ਥੋੜ੍ਹਾ ਜਿਹਾ ਉਸ ਨੇ ਤੰਗ ਕੀ ਕੀਤਾ, ਤੂੰ ਡੰਡਾ ਚੁੱਕ ਕੇ ਮਾਰਨ ਨੂੰ ਤਿਆਰ ਹੋ ਗਿਆ, ਤੇ ਮੇਰੇ ਪਿਤਾ ਨੂੰ ਤਾਂ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ, ਮੈਂ ਤਲਵਾਰ ਕਿਉਂ ਨਾ ਚੁੱਕਾਂ? ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।